ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਕਲ ਕਲਯੁਗ ਦੇ ਉਧਾਰਕ ਤਾਰਕ ਸਾਹਿਬ ਰਹਿਮਤ ਕਰਨ, ਸਾਨੂੰ ਜੀਵਨ ਦੀ ਜੁਗਤੀ ਦੇਣ ਕਿ ਅਸੀਂ ਸੰਸਾਰ ਦੀਆਂ ਇਹਨਾਂ ਸਮੱਸਿਆਵਾਂ ਦੀਆਂ ਲਹਿਰਾਂ ਦੇ ਵਿੱਚ ਡੁੱਬੀਏ ਨਾ। ਦੂਸਰੀ, ਉਸ ਮਲਾਹ ਦੀ ਤਰ੍ਹਾਂ ਵੀ ਨਹੀਂ ਜਿਹੜਾ ਬੇੜੀ 'ਚ ਬੈਠਾ ਸੀ ਤੇ ਕਹਿੰਦਾ ਸੀ, ਜਦੋਂ ਲਹਿਰਾਂ ਸ਼ਾਂਤ ਹੋਣਗੀਆਂ ਮੈਂ ਉਦੋਂ ਬੇੜੀ ਠੇਲਾਂਗਾ, ਮੈਂ ਉਦੋਂ ਚਲਾਵਾਂਗਾ। ਤੇ ਹੁਣ ਉਹਨੂੰ ਕੌਣ ਦੱਸੇ ਲਹਿਰਾਂ ਸ਼ਾਂਤ ਨਹੀਂ ਆਉਂਦੀਆਂ। ਤੂੰ ਬੇੜੀ ਚਲਾਣਾ ਸ਼ੁਰੂ ਕਰ ਦੇ, ਇਹ ਬੇੜੀ ਚਲਦੀ ਹੋਈ ਲਹਿਰਾਂ ਨੂੰ ਕੱਟ ਕੇ ਪਾਰਲੇ ਕੰਢੇ ਤੇ ਪਹੁੰਚ ਜਾਏਗੀ। ਤੂੰ ਅੰਮ੍ਰਿਤ ਵੇਲੇ ਉੱਠ ਕੇ ਜਪਣਾ ਸ਼ੁਰੂ ਕਰ ਦੇ, ਸਾਰੀਆਂ ਲਹਿਰਾਂ ਆਪਣੇ ਆਪ ਇੱਕ ਪਾਸੇ ਹੋ ਜਾਣਗੀਆਂ ਔਰ ਤੇਰੀ ਜ਼ਿੰਦਗੀ ਪਾਰਲੇ ਕੰਢੇ ਤੇ ਪਹੁੰਚ ਜਾਏਗੀ। ਇਹੋ ਸਾਗਰ ਸੋਈ ਤਰੇ ਜੋ ਹਰ ਗੁਣ ਗਾਏ, ਸਾਧ ਸੰਗਤ ਕੇ ਸੰਗ ਵਸੇ ਵਡ ਭਾਗੀ ਪਾਏ। ਇਸ ਤਰ੍ਹਾਂ ਦੇ ਸਾਡੇ ਵੱਡੇ ਭਾਗ ਹੋਵਨ ਤੇ ਜੀਵਨ ਦੇ ਅੰਤ ਤੋਂ ਪਹਿਲੇ ਪਹਿਲੇ ਭਵ ਸਾਗਰ ਤੋਂ ਪਾਰ ਹੋ ਕੇ ਬੇਅੰਤ ਦਾ ਮਿਲਨ ਨਸੀਬ ਕਰ ਲਈਏ।